ਸਭਾ ਚੋਣਾਂ ਦਾ ਸਰਗਰਮੀ ਨਾਲ ਚੱਲ ਰਿਹਾ ਹੈ, ਬਹੁਤ ਘੱਟ ਦਿਨ ਰਹਿ ਗਏ। ਤੁਹਾਡੇ ਬਾਰੇ ਵੀ ਇੱਕ ਪੋਸਟ ਆਈ ਹੈ ਕਿ ਤੁਸੀਂ ਵੀ ਬਹੁਤ ਜਲਦ ਹੀ ਕਾਂਗਰਸ ਵਿੱਚ ਸ਼ਾਮਲ ਹੋਣ ਜਾ ਰਹੇ ਹੋ। ਇਹ ਕਿੱਥੇ ਤੱਕ ਸੱਚਾ- ਸੱਚਾਈ ਇਹਦੇ ਵਿੱਚ, ਇਹਦੇ ਬਾਰੇ ਦੱਸੋ।
ਫਸਟ ਆਫ ਆਲ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਅ, ਕਿ ਤੁਸੀਂ ਅ, ਸ਼ਾਹਿਦ ਜ਼ੁਬੈਰੀ ਸਾਹਿਬ ਔਰ ਮੁੰਸ਼ੀ ਫਰੂਕ ਸਾਹਿਬ ਕਿ ਇਹ ਅ, ਸਵਾਲ ਕੀਤਾ, ਇਸ ਵਾਰ ਮੈਨੂੰ ਮੌਕਾ ਦਿੱਤਾ ਕਿ ਇੱਥੇ ਆ ਕੇ ਆਪਣੀ ਗੱਲ ਰੱਖ ਸਕਾਂ। ਤਾਂ ਇਹ ਤੁਹਾਨੂੰ ਪਤਾ ਹੀ ਹੈ, ਹੁਣ ਦਾ ਨਹੀਂ ਹੈ, ਇਹ ਕਾਫੀ ਦੇਰ ਹੋ ਗਈ ਔਰ ਮੈਂ ਕਹੂੰਗਾ ਕਿ ਲ- ਅ, ਅੱਜ ਚਾਰ ਪੰਜ ਸਾਲ ਹੋ ਗਏ ਨੇ ਕਿ ਲਗਾਤਾਰ ਜਿਹੜਾ ਕਾਂਗਰਸ ਦਾ I T cell ਹੈ, ਇਹ ਲਗਾਤਾਰ ਟਾਰਗੇਟ ਕਰ ਰਿਹਾ। ਪਹਿਲਾਂ ਜਦੋਂ ਇਹ ਪਾਵਰ ਦੇ ਵਿੱਚ ਸੀਗੇ ਉਸ ਟਾਈਮ ਵੀ ਤੇ ਹੁਣ ਜਦੋਂ ਪਾਵਰ ਦੇ ਵਿੱਚ ਨਹੀਂ ਹੈਗੇ ਤਾਂ ਇਹ ਫੇਕ ਆਈਡੀਜ਼ ਦਾ ਸਹਾਰਾ ਲੈ ਕੇ ਜਿਹੜੇ ਇਹਨਾਂ ਦੇ ਕੁਝ ਪ੍ਰਵਕਤਾ ਨੇ ਜਾਂ ਉਹਨਾਂ ਦਾ ਪਰਿਵਾਰ ਹੈ, ਇਹ ਤ- ਤਿੰਨ ਚਾਰ ਜਣਿਆਂ ਦਾ ਹੀ ਹੈ ਜੋ ਆਇਡੈਂਟੀਫਾਈ ਕੀਤੇ ਨੇ ਅਸੀਂ, ਜੋ ਲਗਾਤਾਰ ਹੀ ਅ, ਸ਼ਹਿਰ ਦਾ ਮਾਹੌਲ ਵੀ ਖਰਾਬ ਕਰ ਰਹੇ ਨੇ, ਕਦੇ ਕਿਸੇ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ। ਔਰ ਹੁਣ ਜਿਹੜੀ ਇਹ ਪੋਸਟ ਪਾਈ ਹੈ ਕਿ ਮ- ਅ, ਕਿ ਕ- ਕਾਂਗਰਸ ਜੁਆਇਨ ਕਰਨ ਦੀ, ਤਾਂ ਮੈਂ ਕਹੂੰਗਾ ਇਸ ਤੋਂ ਘਟੀਆ ਹੋਰ ਇਲਜ਼ਾਮ ਹੋਰ ਕੋਈ ਨਹੀਂ ਹੋ ਸਕਦਾ, ਕਿਉਂਕਿ ਜਿਹਨੂੰ ਪਤਾ ਹੈ ਕਾਂਗਰਸ ਬਾਰੇ, ਜਿਹੜੇ ਤਾਂ ਇੱਕ ਫਲੋ ਦੇ ਵਿੱਚ ਚੱਲਦੇ ਨੇ ਲੋਕ, ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਹੈਗਾ, ਦੇਖੋ ਉਹ ਜ਼ਰੂਰ ਇਹਨੂੰ ਸੋ ਕਾਲਡ ਸੈਕੂਲਰ ਪਾਰਟੀ ਮੰਨ ਕੇ ਵੋਟਾਂ ਪਾ ਦਿੰਦੇ ਨੇ। ਮਗਰ ਜਿੱਥੇ ਬੀਤਦੀ ਹੈ, ਜਿਹੜੇ ਲੋਕ ਬਹੁਤ ਕਲੋਜ਼ਲੀ ਜਾਣਦੇ ਨੇ ਜਾਂ ਜੋ- ਜਿਹੜੇ ਲੋਕ ਇਹਦੇ ਬਾਰੇ ਤਹਿਕੀਕ ਕਰਦੇ ਨੇ, ਉਹ ਤਾਂ ਸੋਚ ਵੀ ਨਹੀਂ ਸਕਦੇ ਕਿ ਕਦੇ ਕਾਂਗਰਸ ਨੂੰ ਉਹ ਜੁਆਇਨ ਕਰਨਗੇ ਜਾਂ ਕਾਂਗਰਸ ਨੂੰ ਵੋਟ ਪਾਉਣਗੇ, ਕਿਉਂਕਿ ਅੱਜ ਤੱਕ ਜਿੰਨਾ ਨੁਕਸਾਨ ਹੋਇਆ ਮੁਸਲਮਾਨਾਂ ਦਾ ਸੰਤਾਲੀ ਤੋਂ ਬਾਅਦ, ਤਾਂ ਉਹਦੀ ਜ਼ਿੰਮੇਦਾਰ ਸਿਰਫ ਕਾਂਗਰਸ ਹੈ। ਇਹ ਬੀਜੇਪੀ ਤਾਂ ਹੁਣ ਸੱਤਾ ਦੇ ਵਿੱਚ ਆਈ ਹੈ। ਅੱਜ ਤੱਕ ਜਿਹੜੇ ਅ, ਮੁਸਲਮਾਨਾਂ ਦਾ ਹੁਣ ਤੱਕ ਦਾ ਨੁਕਸਾਨ ਕੀਤਾ ਗਿਆ ਹੈ, ਸਭ ਤੋਂ ਬੜਾ ਇਸ਼ੂ ਜਿਹੜਾ ਅ, ਅ, ਭਾਰਤ ਦਾ ਸੀਗਾ, ਉਹ ਬਾਬਰੀ ਮਸਜਿਦ ਦਾ ਸੀ। ਦੋ ਨਵੰਬਰ ਦੋ ਹਜ਼ਾਰ ਤੇਈ ਦਾ ਅਖਬਾਰ ਚੱਕ ਕੇ ਪੜ੍ਹੋ, ਉਹਦੇ ਵਿੱਚ ਮੱਧ ਪ੍ਰਦੇਸ਼ ਦਾ ਜਿਹੜਾ ਐਕਸ ਸੀ ਐਮ ਹੈ ਕਮਲਨਾਥ, ਉਹਦੇ ਵੱਲੋਂ ਸ਼ਰੇਆਮ ਕਲੇਮ ਕੀਤਾ ਕਿ, ਮੈਂ ਕਹੂੰਗਾ ਕੋਈ ਛੋਟੇ ਮੋਟੇ ਕਿਸੇ ਨੇ ਕਲੇਮ ਕੀਤਾ ਹੁੰਦਾ ਤਾਂ ਅਸੀਂ ਬਿਲਕੁਲ ਉਹਨੂੰ ਅ, ਦਰਗੁਜ਼ਰ ਕਰ ਦਿੰਦੇ, ਮਗਰ ਇੱਕ ਐਕਸ ਸੀ ਐਮ ਵੱਲੋਂ ਇਹ ਦਾਅਵਾ ਕਰਨਾ ਕਿ ਜਿਹੜੇ ਬਾਬਰੀ ਮਸਜਿਦ ਦੇ ਤਾਲੇ ਨੇ ਉਹ ਰਾਜੀਵ ਗਾਂਧੀ ਵੱਲੋਂ ਖੋਲ੍ਹੇ ਗਏ ਸੀਗੇ ਔਰ ਜਿਹੜਾ ਇਹਦਾ ਕ੍ਰੈਡਿਟ ਹੈ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਦਾ ਕਿ ਉਹ ਕਾਂਗਰਸ ਨੂੰ ਦਿੱਤਾ ਜਾਵੇ, ਉਹ ਤੁਸੀਂ ਅਖਬਾਰ ਚੱਕ ਕੇ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਇਹਦੇ ਤੇ ਵੀ ਲਿੰਕ ਵੀ ਸ਼ੇਅਰ ਕਰ ਦੂੰਗਾ, ਤੁਸੀਂ ਸਰਚ ਵੀ ਕਰੋਗੇ ਜਸਟ ਉਹਦੇ ਤੇ ਆ ਜਾਣਾ ਉਹਦੀ ਸਟੇਟਮੈਂਟ। ਉਸ ਤੋਂ ਇਲਾਵਾ ਜਿੰਨੇ ਬੜੇ ਦੰਗੇ ਹੋਏ ਮੁਸਲਮਾਨਾਂ ਦੇ ਅਗੇਂਸਟ ਅੱਜ ਤੱਕ, ਉਹ ਸਾਰੇ ਕਾਂਗਰਸ ਦੇ ਰਾਜ ਦੇ ਵਿੱਚ ਹੋਏ ਨੇ। ਚਲੋ ਇੱਕ ਸਾਹਮਣੇ ਖੜ ਕੇ ਉਹ ਤਾਂ ਉਹਨਾਂ ਦਾ ਏਜੰਡਾ ਹੈ, ਜਿਹੜੀ ਹੁਣ ਪੋਲੀਟੀਕਲ ਪਾਰਟੀ ਰਾਜ ਕਰ ਰਹੀ ਹੈ ਲਗਾਤਾਰ ਦਸ ਸਾਲ ਤੋਂ, ਉਹ ਤਾਂ ਸ਼ਰੇਆਮ ਕਹਿੰਦੇ ਨੇ, ਉਹ ਤਾਂ ਕਹਿ ਕੇ ਵੋਟ ਲੈਂਦੇ ਨੇ ਕਿ ਮੁਸਲਮਾਨਾਂ ਦੇ ਅਗੇਂਸਟ, ਠੀਕ ਹੈ। ਉਹ ਤਾਂ ਅਹ, ਹੁਣ ਪਿੱਛੇ ਰੀਸੈਂਟਲੀ ਵੀ ਅਸੀਂ ਦੇਖਿਆ ਕਿ ਸ਼ਰੇਆਮ ਕਹਿੰਦੇ ਨੇ। ਇੱਕ ਜਿਹੜੇ ਨਾਲ ਰੱਖ ਕੇ ਆਪਣਾ ਔਰ ਉਸ ਤੋਂ ਬਾਅਦ ਪਿੱਠ ਦੇ ਵਿੱਚ ਛੁਰਾ ਮਾਰਿਆ ਜਾਂਦਾ। ਸੱਚਰ ਕਮੇਟੀ ਦੀ ਰਿਪੋਰਟ ਇਹਨਾਂ ਦੇ ਰਾਜ ਦੇ ਵਿੱਚ ਹੀ ਆਈ ਸੀ। ਸੱਚਰ ਕਮੇਟੀ ਦੀ ਜਿਹੜੀ ਰਿਪੋਰਟ ਸੀ, ਉਹਦੇ 'ਚ ਰਿਕਮੈਂਡੇਸ਼ਨ ਸੀਗੀਆਂ ਕਿ ਮੁਸਲਮਾਨਾਂ ਦੇ ਜਿਹੜੇ ਅੱਜ ਦੇ ਹਾਲਾਤ ਨੇ, ਉਹ ਸਾਰੇ ਭਾਈਚਾਰਿਆਂ ਤੋਂ ਯਾਨੀ ਕਿ ਬੱਤਰ ਨੇ, ਦਲਿਤ ਭਾਈਚਾਰੇ ਤੋਂ ਵੀ, S C, S T, O B C ਸਾਰਿਆਂ ਤੋਂ ਅਗਰ ਬੱਤਰ ਹਾਲਾਤ ਕਿਸੇ ਦੇ ਹੈਗੇ ਨੇ ਤਾਂ ਉਹ ਮੁਸਲਿਮ ਭਾਈਚਾਰੇ ਦੇ ਉਸ ਰਿਪੋਰਟ ਦੀ ਦੇ ਵਿੱਚ ਸੀਗਾ। ਉਹਦੇ ਵਿੱਚ ਰਿਕਮੈਂਡੇਸ਼ਨ ਸੀਗੀਆਂ ਕਿ ਇਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ ਨੌਕਰੀਆਂ ਦੇ ਵਿੱਚ, ਇਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ ਐਜੂਕੇਸ਼ਨ ਦੇ ਵਿੱਚ, ਔਰ ਇਹਨਾਂ ਵਾਸਤੇ ਵਿਸ਼ੇਸ਼ ਪੈਕੇਜ ਨੇ ਜਿਹੜੇ ਉਹ ਜਾਰੀ ਕੀਤੇ ਜਾਣ ਤਾਂ ਕਿ ਇਹਨਾਂ ਨੂੰ ਅਪਲਿਫਟ ਕੀਤਾ ਜਾਵੇ, ਇਹਨਾਂ ਦੀ ਜਿਹੜੇ ਹਾਲਾਤ ਨੇ, ਇਹਨਾਂ ਦਾ ਜਿਹੜਾ ਬੱਚਿਆਂ ਦਾ ਜਾਂ ਜਿਹੜਾ ਇਹਨਾਂ ਦਾ ਜੀਵਨ ਸਤਰ ਹੈ, ਠੀਕ ਹੈ, ਉਹਨਾਂ ਦੀ ਬੱਚਿਆਂ ਦੇ ਵਿੱਚ ਐਜੂਕੇਸ਼ਨ ਦਾ ਸਤਰ ਉੱਚਾ ਚੱਕਿਆ ਜਾਵੇ, ਲੋਕਾਂ ਨੂੰ ਨੌਕਰੀ ਦਿੱਤੀ ਜਾਵੇ, ਉਹਨਾਂ ਵਾਸਤੇ ਵਿਸ਼ੇਸ਼ ਪੈਕੇਜ ਜਾਰੀ ਕੀਤੇ ਜਾਣ। ਮਗਰ ਜਦੋਂ ਉਹ ਰਿਪੋਰਟ ਆਈ ਪਾਰਲੀਮੈਂਟ ਦੇ ਵਿੱਚ ਤਾਂ ਇਹਨਾਂ ਦੀ ਸਰਕਾਰ ਸੀ ਔਰ ਉਹ ਰਿਪੋਰਟ ਚੱਕ ਕੇ ਰੱਦੀ ਦੇ ਵਿੱਚ, ਡਸਟਬਿਨ ਦੇ ਵਿੱਚ ਸਿੱਟ ਦਿੱਤੀ ਗਈ। ਕਿਉਂ? ਕਿਉਂਕਿ ਉਹ ਮੁਸਲਮਾਨਾਂ ਦੇ ਹੱਕ ਦੀ ਰਿਪੋਰਟ ਸੀ। ਤਾਂ ਅਸੀਂ ਕਿਸ ਮੂੰਹ ਦੇ ਨਾਲ ਜਾ ਕੇ ਅਸੀਂ ਨੱਚ ਨੱਚ ਕੇ ਇਹਨਾਂ ਨੂੰ ਵੋਟ ਪਾ ਰਹੇ ਹਾਂ? ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ। ਜਿੱਥੇ ਵੀ ਮੈਨੂੰ ਦੱਸੋ ਤਾਂ ਸਹੀ ਕਿ ਕੀ ਉਪਲਬਧੀ ਰਹੀ ਹੈ ਕਿ ਮੁਸਲਮਾਨ ਜਦੋਂ ਵੀ ਕੋਈ ਵੀ ਇਲੈਕਸ਼ਨ ਹੁੰਦਾ ਤਾਂ ਇਹ ਕਹਿੰਦੇ ਨੇ ਸੈਕੂਲਰ ਪਾਰਟੀ ਹੈ। ਕਾਹਦੀ ਸੈਕੂਲਰ ਪਾਰਟੀ ਹੈ ਜਿਹੜੀ ਸਾਨੂੰ ਸਿਰਫ ਆਪਣਾ ਇੱਕ ਵੋਟ ਬੈਂਕ ਸਮਝਦੀ ਹੈ? ਉਹਨਾਂ ਨੂੰ ਪਤਾ ਹੈ ਗੱਲ ਦਾ, ਉਹ ਸਾਡਾ ਨਾਮ ਲੈਣਾ ਵੀ ਪਸੰਦ ਨਹੀਂ ਕਰਦੇ ਸਟੇਜਾਂ ਦੇ ਉੱਪਰ। ਉਹਨਾਂ ਨੂੰ ਪਤਾ ਹੈ ਕਿ ਮੁਸਲਮਾਨਾਂ ਦੀ ਸਿਰਫ ਇੱਕ ਮਜਬੂਰੀ ਹੈ ਕਾਂਗਰਸ ਨੂੰ ਵੋਟ ਪਾਉਣਾ। ਇਸੇ ਕਰਕੇ ਮੈਂ ਕਹੂੰਗਾ ਕਿ ਬਹੁਤ ਸਮਝਦਾਰ ਹੈ ਜਿਹੜਾ ਯੂਪੀ ਦਾ ਮੁਸਲਮਾਨ ਸੀ, ਜਦੋਂ ਬਾਬਰੀ ਮਸਜਿਦ ਦਾ ਇਹ ਉੱਥੇ ਜਿਹੜੀ ਘਟਨਾ ਹੋਈ ਹੈ, ਇਹਨਾਂ ਨੇ ਸ਼ਹੀਦ ਕੀਤੀ ਹੈ, ਉਸ ਤੋਂ ਬਾਅਦ ਯੂਪੀ ਦੇ ਮੁਸਲਮਾਨ ਨੇ ਸਪਾ ਨੂੰ ਚੁਣ ਲਿਆ, ਬਸਪਾ ਨੂੰ ਚੁਣ ਲਿਆ, ਮਗਰ ਕਾਂਗਰਸ ਨੂੰ ਨਹੀਂ ਕਦੇ ਦੁਬਾਰਾ ਸੱਤਾ ਦੇ ਵਿੱਚ ਲੈ ਕੇ ਆਏ। ਜਦਕਿ ਦੇਖੋ ਕਿੰਨਾ ਮੁਸਲਮਾਨ ਰਹਿੰਦਾ ਯੂਪੀ ਦੇ ਵਿੱਚ। ਉਹ ਕੀ ਰੀਜ਼ਨ ਕੀ ਸੀ? ਉਹਨਾਂ ਨੇ ਅਲਟਰਨੇਟ ਚੁਣ ਲਏ ਕਿ ਹਾਂ ਜਿਹੜੇ ਮੁਸਲਮਾਨਾਂ ਦੀ ਗੱਲ ਵੀ ਕਰਨ। ਔਰ ਸਾਨੂੰ ਇਸ ਵਕਤ ਕੀ ਚਾਹੀਦਾ? ਘੱਟੋ ਘੱਟ ਇਸ ਵਕਤ ਅਸੀਂ ਇੱਥੇ ਖੜੇ ਹਾਂ, ਭਾਰਤ ਦਾ ਮੁਸਲਮਾਨ ਇੱਥੇ ਖੜਾ ਕਿ ਘੱਟੋ ਘੱਟ ਅਗਰ ਸਾਡੇ ਹੱਕ ਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਸਾਡੇ ਖਿਲਾਫ ਨਾ ਕਰੋ। ਅੱਜ ਅਸੀਂ ਇੱਥੇ ਸਾਡੀ ਆਹ ਪੋਜੀਸ਼ਨ ਆ ਗਈ। ਇਹ ਪੋਜੀਸ਼ਨ ਲੈ ਕੇ ਆਉਣ ਵਾਲੇ ਹੈ ਕੌਣ ਨੇ? ਇਹ ਕਾਂਗਰਸ, ਠੀਕ ਹੈ। ਔਰ ਅੱਜ ਜਿਹੜੇ ਹਾਲਾਤ ਇੱਥੇ ਆਪਾਂ ਦੇਖਦੇ ਹਾਂ ਕਿ ਬੜੀ ਮੁਸ਼ਕਲ ਨਾਲ ਮਲੇਰਕੋਟਲਾ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਆਜ਼ਾਦੀ ਮਿਲੀ ਸੀਗੀ। ਵੀਹ ਸਾਲਾਂ ਦਾ ਜਿਹੜਾ ਇੱਕ ਗੁਲਾਮੀ ਵਾਲਾ ਦੌਰ ਅਸੀਂ ਕੱਢਿਆ ਸੀਗਾ, ਉਹ ਬੜੀ ਮੁਸ਼ਕਲ ਨਾਲ ਇੱਕ ਆਜ਼ਾਦੀ ਲਈ ਗਈ ਸੀ। ਮਗਰ ਹੁਣ ਫੇਰ ਇਹਨਾਂ ਵੱਲੋਂ ਨਵੇਂ-ਨਵੇਂ ਮੁਖੌਟੇ ਪਾ ਕੇ ਫੇਰ ਇੱਥੇ ਹੁਣ ਵੋਟਾਂ ਮੰਗ ਰਹੇ ਨੇ ਸੁਖਪਾਲ ਖਹਿਰਾ ਜੀ ਵਾਸਤੇ। ਸੁਖਪਾਲ ਖਹਿਰਾ ਜੀ ਸਾਨੂੰ ਇੱਕ ਸੌ ਸੱਤਰ ਕਿਲੋਮੀਟਰ ਤੋਂ ਲਿਆ ਕੇ ਕੈਂਡੀਡੇਟ ਇੱਥੇ ਦਿੱਤੇ ਗਏ ਨੇ। ਫਸਟ ਆਫ ਆਲ ਮੈਂ ਕਹੂੰਗਾ ਕਿ ਜਿਹੜਾ ਪਾਕ ਦਾਮਨ ਕੋਈ ਬੰਦਾ, ਸਾਨੂੰ ਉਹਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਹੈ। ਇਹਨਾਂ ਤੇ ਪਹਿਲਾਂ ਜਲੰਧਰ ਦਾ ਕੰਡਿਆਲਾ ਪਿੰਡ ਹੈ, ਉੱਥੇ ਹੀ ਭਾਖੜਾ ਨੰਗਲ ਡੈਮ ਦੀ ਸਰਕਾਰੀ ਜਗ੍ਹਾ ਦੇ ਉੱਪਰ ਨੂੰ ਆਪਣੇ ਨਾਮ ਨਜਾਇਜ਼ ਤੌਰ ਦੇ ਉੱਪਰ ਲਵਾਉਣ ਦੇ ਇਹਨਾਂ ਦੇ ਉੱਪਰ ਦੋਸ਼ ਨੇ। ਡਰੱਗਸ ਪੈਡਲਿੰਗ ਦੇ ਇਹਨਾਂ ਦੇ ਉੱਪਰ ਦੋਸ਼ ਨੇ। ਪਿੱਛੇ ਜਿਹੇ ਇਹ ਰਹਿ ਕੇ ਵੀ ਆਏ ਨੇ, ਇਹਨਾਂ ਦਾ ਡਰਾਈਵਰ ਮੈਨੂੰ ਲੱਗਦਾ ਹਾਲੇ ਤੱਕ ਫਰਾਰ ਹੈ।
ਉਸ ਤੋਂ ਇਲਾਵਾ ਜਿਹੜੀ ਪੰਜਾਬ ਪੁਲਿਸ ਦੀ ਟੈਰਰ ਲਿਸਟ ਹੈ, ਇੱਕ ਮੈਂ ਅਖਬਾਰ ਪੜ੍ਹੇ ਦੇ ਵਿੱਚ ਨਿਊਜ਼ ਪੜ੍ਹੀ ਹੈ, ਟਾਈਮਜ਼ ਆਫ ਇੰਡੀਆ the news ਹੈ ਸ਼ਾਇਦ, ਉਹਦੇ ਵਿੱਚ ਵੀ ਇਹਨਾਂ ਦੇ ਫਾਦਰ ਸਾਹਿਬ ਔਰ ਇਹਨਾਂ ਦਾ ਨਾਮ ਉਸ ਟੈਰਰ ਲਿਸਟ ਦੇ ਵਿੱਚ ਸੀਗਾ ਜੋ ਪਿੱਛੇ ਰੀਸੈਂਟਲੀ ਰਿਮੂਵ ਕੀਤਾ ਗਿਆ ਸੀਗਾ। ਉਹ ਵੀ ਇਹਨਾਂ ਨੇ ਆਪਣਾ ਪੋਲੀਟੀਕਲ ਇਨਫਲੂਐਂਸ ਦੇ ਨਾਲ ਉਹ ਰਿਮੂਵ ਕਰਵਾਇਆ ਸੀਗਾ। ਉਸ ਤੋਂ ਬਾਅਦ ਪ੍ਰੋ ਖਾਲਿਸਤਾਨੀ ਇਹਨਾਂ ਵੱਲੋਂ ਜਿਹੜੇ ਉੱਥੇ ਸਲੋਗਨਸ ਔਰ ਜਿਹੜਾ ਇਹਨਾਂ ਵੱਲੋਂ ਪ੍ਰਚਾਰ ਕੀਤਾ ਗਿਆ ਸੀਗਾ, ਇਹਨਾਂ ਵੱਲੋਂ ਇਹਨਾਂ ਦੀ ਪਾਲਿਸੀ ਡਬਲ ਰਹੀ ਹੈ। ਇੱਕ ਪਾਸੇ ਤਾਂ ਇਹ ਉਸ ਪਾਰਟੀ ਨੂੰ ਬਿਲੋਂਗ ਕਰਦੇ ਨੇ ਜਿਨ੍ਹਾਂ ਨੇ ਆਪਣਾ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ, ਦੂਸਰੇ ਪਾਸੇ ਇਹ ਖਾਲਿਸਤਾਨੀ ਮੂਵਮੈਂਟ ਨੂੰ ਸਪੋਰਟ ਕਰ ਰਹੇ ਨੇ। ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੀ ਪਹਿਲਾਂ ਤਾਂ ਆਪਣੀ ਆਈਡੀਓਲੋਜੀ ਦੱਸੋ ਤੁਹਾਡੀ ਕੀ ਹੈ। ਫਿਰ ਇਹਨਾਂ ਵੱਲੋਂ ਬੀਬੀ ਖਾਲੜਾ ਜੀ ਨੂੰ ਇਲੈਕਸ਼ਨ ਲੜਾਉਣ ਬਾਰੇ ਠੀਕ ਹੈ ਬਹੁਤ ਪ੍ਰਚਾਰ ਕੀਤਾ ਗਿਆ, ਬਾਹਰ ਵੀ ਗਏ। ਤਾਂ ਬੀਬੀ ਖਾਲੜਾ ਜੀ ਦਾ ਵੀ ਮੈਂ ਬਿਆਨ ਸੁਣਿਆ, ਉਹਨਾਂ ਨੇ ਵੀ ਕਿਹਾ ਕਿ ਹਾਂਜੀ ਕਿ ਇਹਨਾਂ ਨਾਲ ਸਾਡਾ ਕੋਈ ਉਹ ਨਹੀਂ, ਕਿ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ ਔਰ ਇਹਨਾਂ ਨੂੰ ਬਿਲਕੁਲ ਅਸੀਂ ਨਕਾਰਦੇ ਹਾਂ। ਹੁਣ ਰੀਸੈਂਟਲੀ ਅੱਜ ਹੀ ਮੈਂ ਹੁਣ ਅੱਧਾ ਘੰਟਾ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਜੋ ਲੀਡਰ ਆਫ ਆਪੋਜੀਸ਼ਨ ਨੇ ਸ਼ਾਇਦ ਕਾਂਗਰਸ ਦੇ, ਉਹਨਾਂ ਵੱਲੋਂ ਵੀ ਇਹਨਾਂ ਨੂੰ ਇਹਨਾਂ ਦਾ ਖੰਡਨ ਕੀਤਾ ਗਿਆ ਕਿ ਇਹਨਾਂ ਵੱਲੋਂ ਇੱਕ ਜਿਹੜਾ ਬਿਆਨ ਦਿੱਤਾ ਗਿਆ ਪ੍ਰਵਾਸੀਆਂ ਵਾਸਤੇ ਸ਼ਾਇਦ, ਤਾਂ ਉਹਦਾ ਖੰਡਨ ਕੀਤਾ, ਖੁਦ ਕਾਂਗਰਸ ਹੀ ਇਹਨਾਂ ਦੇ ਖਿਲਾਫ ਹੋਈ ਹੋਈ। ਤਾਂ ਇੱਕ ਅਸੀਂ ਐਸਾ ਜਿਹੜਾ ਕੈਂਡੀਡੇਟ ਹੈ ਜੋ ਸਮਝ ਲਓ ਖੁਦ ਆਪਣੀ ਪਾਰਟੀ ਦੇ ਵਿੱਚ ਵੀ ਨਕਾਰਿਆ ਜਾ ਰਿਹਾ ਹੈ ਔਰ ਉਹ ਝਗੜਾਲੂ ਕਿਸਮ ਦਾ, ਹਰੇਕ ਨਾਲ ਝਗੜਾ ਕਰਨ ਵਾਲਾ, ਠੀਕ ਹੈ, ਡਬਲ ਜਿਹੜਾ ਸਟੈਂਡਰਡ ਹੈ, ਔਰ ਕਦੇ ਸਿੱਖੀਜ਼ਮ ਦੀ ਗੱਲ ਕਰਦਾ, ਕਦੇ ਉਹਦੇ ਉਲਟ ਜਿਨ੍ਹਾਂ ਵੱਲੋਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਉਸ ਪਾਰਟੀ ਤੋਂ ਇਲੈਕਸ਼ਨ ਲੜ ਰਿਹਾ ਹੈ। ਔਰ ਉਸ ਤੋਂ ਇਲਾਵਾ ਮੁਸਲਮਾਨਾਂ ਦੇ ਇਸ ਟਾਈਮ ਇਹ ਹਮਦਰਦ ਬਣ ਰਿਹਾ ਕਿ ਹਾਂ ਮੈਂ ਤੁਹਾਡੇ ਮੁੱਦੇ, ਸਾਡੇ ਮੁੱਦੇ ਤਾਂ ਦੱਸੋ ਕਿਹੜੇ ਚੁੱਕੇ ਨੇ ਅੱਜ ਤੱਕ, ਮੁਸਲਮਾਨਾਂ ਦੇ ਹੱਕ ਦੇ ਵਿੱਚ ਕਦੇ ਕੋਈ ਬੋਲਿਆ ਹੋਵੇ ਉਹ ਦੱਸਿਆ ਤਾਂ ਜਾਵੇ ਨਾ ਕਿ ਹਾਂ ਕਿ ਆਹ ਮਸਲੇ ਦੇ ਉੱਪਰ ਮੈਂ ਅੱਗੇ ਆ ਕੇ ਵੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਬੋਲੇ ਤਾਂ ਕਰਕੇ ਮੈਂ ਮੁਸਲਮਾਨਾਂ ਦੀ ਵੋਟਾਂ ਦਾ ਮੈਂ ਹੱਕਦਾਰ ਹਾਂ, ਮਗਰ ਨਹੀਂ, ਉਹ ਕੁਛ ਨਹੀਂ ਦੱਸਿਆ ਜਾ ਰਿਹਾ। ਔਰ ਮਲੇਰਕੋਟਲਾ ਤਾਂ ਮੈਨੂੰ ਲੱਗਦਾ ਛੱਡ ਹੀ ਚੁੱਕੇ ਨੇ ਇੱਥੇ, ਉਹਨਾਂ ਨੂੰ ਪਤਾ ਲੱਗਿਆ ਕਿ ਮਲੇਰਕੋਟਲਾ ਤੋਂ ਵੋਟ ਨਹੀਂ ਪੈ ਰਹੀ, ਸ਼ਾਇਦ ਉਹ ਤਾਂ ਹੁਣ ਇੱਕ ਅੱਧਾ ਜਲਸਾ ਹੋਏਗਾ ਕੋਈ, ਉਸ ਤੋਂ ਇਲਾਵਾ ਮੈਨੂੰ ਲੱਗਦਾ ਨਹੀਂ ਕਿ ਕੋਈ ਜਲਸਾ ਵੀ ਇੱਥੇ ਕਰਨਗੇ ਉਹ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਸਾਨੂੰ ਹੁਣ ਮੌਕਾ ਮਿਲਿਆ ਤਾਂ ਸਾਡਾ ਇੱਕ ਕੋਈ ਵੀ ਜਿਹੜੀ ਅਲਟਰਨੇਟ ਇਹਦੀ ਹੈਗੀ ਹੈ ਪਾਰਟੀ ਜੋ ਮੁਸਲਮਾਨਾਂ ਦੀ, ਉੱਥੇ ਜਾ ਕੇ ਤੁਹਾਨੂੰ ਲੱਗਦਾ ਕਿ ਹਾਂ ਗੱਲ ਵੀ ਰੱਖ ਸਕਦੇ ਨੇ ਜਾਂ ਫਿਰ ਸਾਫ਼ ਅਕਸ ਦਾ ਮੈਂ ਕਹੂੰਗਾ ਘੱਟੋ ਘੱਟ ਬੰਦਾ ਯੰਗ ਕੋਈ ਐਨਰਜੈਟਿਕ ਜਿਹੜਾ ਜਾ ਕੇ ਉੱਥੇ ਕੋਈ ਆਪਣੀ ਗੱਲ ਵੀ ਰੱਖ ਸਕੇ ਔਰ ਜਿਹੜਾ ਅਪਰੋਚੇਬਲ ਵੀ ਹੋਵੇ, ਇੱਥੋਂ ਅਸੀਂ ਜਲਦੀ ਜਾ ਕੇ ਉਹਨੂੰ ਮਿਲ ਵੀ ਸਕੀਏ, ਸਾਡੇ ਸੰਗਰੂਰ ਜਿਹੜਾ ਲੋਕ ਸਭਾ ਹਲਕੇ ਦਾ ਹੋਵੇ। ਐਸੇ ਅਸੀਂ ਕਹਾਂਗੇ ਕਿਸੇ ਬੰਦੇ ਨੂੰ ਅਸੀਂ ਅਗਰ ਚੁਣੀਏ ਤਾਂ ਜ਼ਿਆਦਾ ਬੈਟਰ ਹੈ ਕਿ ਬਜਾਏ ਇਸ ਦੇ ਕਿ ਅਗਰ ਅਸੀਂ ਜੋ ਲਗਾਤਾਰ ਕਾਂਗਰਸ ਸੋਚ ਰਹੀ ਹੈ ਅੱਜ ਤੱਕ ਕਿ ਮੁਸਲਮਾਨਾਂ ਦੀ ਤਾਂ ਮਜਬੂਰੀ ਹੈ ਸਾਨੂੰ ਵੋਟ ਪਾਉਣਾ, ਅਸੀਂ ਉਸ ਧਾਰਾ ਦੇ ਵਿੱਚ ਵਹਿਣ ਨਾਲੋਂ, ਉਸ ਲਹਿਰ ਦੇ ਵਿੱਚ ਵਹਿਣ ਨਾਲੋਂ ਇਹ ਅਗਰ ਅਸੀਂ ਚੁਣੀਏ ਕਿ ਹਾਂ ਜੋ ਉੱਪਰ ਜਾ ਕੇ ਮੋਦੀ ਦੇ ਅਗੇਂਸਟ ਵੀ ਹੋਵੇ ਔਰ ਘੱਟੋ ਘੱਟ ਜਿਹਦੇ ਉੱਪਰ ਇਹ ਐਲੀਗੇਸ਼ਨ ਨਾ ਹੋਵੇ ਵੀ ਉਹਨਾਂ ਨੇ ਮੁਸਲਮਾਨਾਂ ਦੀ ਬਰਬਾਦੀ ਦੇ ਵਿੱਚ ਆਪਣਾ ਹਿੱਸਾ ਪਾਇਆ ਹੋਇਆ। ਬਸ ਇਹੀ ਮੈਂ ਗੁਜ਼ਾਰਿਸ਼ ਕਰੂੰਗਾ ਕਿ ਸਾਨੂੰ ਸੁਚੇਤ ਹੋ ਕੇ ਇਸ ਵਾਰ ਜਿਹੜਾ ਵੋਟਾਂ ਦੇ ਵਿੱਚ ਹਿੱਸਾ ਲੈਣ ਦੀ। ਔਰ ਮੈਂ ਇੱਕ ਜ਼ਰੂਰ ਗੁ- ਗੁਜ਼ਾਰਿਸ਼ ਕਰੂੰਗਾ, ਦੇਖੋ, ਵੋਟ ਪਾਉਣਾ ਆਪਣਾ ਆਪਣਾ ਹਰੇਕ ਬੰਦੇ ਦਾ ਹੱਕ ਹੈ, ਜਿਹਨੂੰ ਮਰਜ਼ੀ ਵੋਟ ਪਾਉਣ ਦਾ, ਮਗਰ ਇੱਕ ਮੇਰੀ ਗੁਜ਼ਾਰਿਸ਼ ਹੈ ਕਿ ਵੋਟ ਪਾਉਣ ਜ਼ਰੂਰ ਜਾਈਏ। ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਕੋਈ ਵੀ ਬੰਦਾ ਜਿਹਦੇ ਤੱਕ ਇਹ ਮੈਸੇਜ ਪਹੁੰਚਦਾ, ਕਿਉਂਕਿ ਸਾਡੇ ਪੰਜ ਸਾਲ ਆਉਣ ਵਾਲੇ ਨੇ ਜਿਹੜੇ, ਉਹ ਜਿਹੜੇ ਸਾਡੇ ਵਾਸਤੇ ਕਾਨੂੰਨ ਬਣਾਉਣਗੇ, ਜਿਹੜੇ ਇਸ ਮੁਲਕ ਨੂੰ ਚਲਾਉਣਗੇ, ਜਿਹੜੇ ਪਾਲਿਸੀਆਂ ਬਣਾਉਣਗੇ, ਵਿੱਚ ਹੀ ਸਾਡੇ ਵਾਸਤੇ ਵੀ, ਮੁਸਲਮਾਨਾਂ ਵਾਸਤੇ ਵੀ ਜਿਹੜੇ ਪਾਲਿਸੀਆਂ ਬਣਾਉਣਗੇ, ਉਹਨਾਂ ਨੂੰ ਚੁਣਨ ਦਾ ਇਹ ਟਾਈਮ ਹੈ। ਇਸ ਲਈ ਮੇਰੀ ਗੁਜ਼ਾਰਿਸ਼ ਹੈ ਕਿ ਸਾਰੇ ਭਰਾ ਆਪਾਂ ਘੱਟੋ ਘੱਟ ਵੋਟ ਪਾਉਣ ਜ਼ਰੂਰ ਜਾਈਏ। ਇਹ ਆਪਣੀ ਆਪਣੀ ਚੋਇਸ ਹੈ ਕਿ ਅਸੀਂ ਕਿਹਨੂੰ ਵੋਟ ਪਾਉਣੀ ਹੈ। ਦੇਖੋ, ਸਾਡੇ ਨਾਲ ਜੋ ਜ਼ੁਲਮ ਹੋਇਆ, ਜੋ ਸਾਡੇ ਤੇ ਬੀਤੀ ਹੈ, ਅਸੀਂ ਉਹ ਬਿਆਨ ਜ਼ਰੂਰ ਕਰਾਂਗੇ। ਜਿਹੜੀ ਪਾਰਟੀ ਨੇ, ਜਿਹੜੇ ਲੋਕਾਂ ਨੇ ਕੀਤਾ, ਉਹ ਅਸੀਂ ਜ਼ਰੂਰ ਅਸੀਂ ਹਮੇਸ਼ਾ ਬਿਆਨ ਕਰਦੇ ਹਾਂ। ਔਰ ਹੱਕ ਸੱਚ ਦੀ ਉਹ ਅਸੀਂ ਆਪਣੇ ਬਾਰੇ ਨਹੀਂ ਅਗਰ ਬੋਲ ਸਕਦੇ, ਅਸੀਂ ਆਪਣੀ ਜਿਹੜੀ ਦਾਸਤਾਂ ਉਹ ਨਹੀਂ ਸੁਣਾ ਸਕਦੇ ਕਿ ਸਾਡੇ ਤੇ ਕਿਹੜੇ ਇੱਕ ਠੀਕ ਹੈ ਅਫਸਰ ਨੇ ਜਾਂ ਕਿਹੜੇ ਉਹਨੇ ਰਿਟਾਇਰ ਉਹਨੇ ਕੀ ਕੀ ਜ਼ੁਲਮ ਕੀਤੇ ਨੇ ਔਰ ਕਿਹਦੀ ਆੜ 'ਚ ਕਿਹੜੀਆਂ ਪਾਰਟੀਆਂ ਨੇ ਜ਼ੁਲਮ ਕੀਤੇ ਨੇ। ਅਗਰ ਉਹ ਨਾ ਦੱਸ ਸਕੀਏ ਤਾਂ ਫਿਰ ਤਾਂ ਅਸੀਂ ਕਿਸੇ ਲੋਕਾਂ ਦੀ ਹ- ਹੱਕ ਦੀ ਆਵਾਜ਼ ਅਸੀਂ ਕੀ ਚੁੱਕ ਸਕਾਂਗੇ? ਇਸ ਲਈ ਮੇਰਾ ਇੱਕ ਜ਼ਰੂਰ ਮੈਂ ਸ਼ੁਕਰੀਆ ਅਦਾ ਕਰਦਾ ਅ, ਇਸ ਚੈਨਲ ਦਾ ਵੀ, ਅ, PUNJAB HULCHAL NEWS ਦਾ ਵੀ, ਕਿ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਔਰ ਜਿਹੜੀ ਇਹ ਰਿਊਮਰਸ ਫੈਲਾ ਰਹੇ ਨੇ ਬਾਰ-ਬਾਰ ਫੇਕ ਆਈਡੀਜ਼ ਤੋਂ, ਬਿਲਕੁਲ ਉਹਦਾ ਖੰਡਨ ਕਰਦੇ ਹਾਂ ਕਿ ਕਾਂਗਰਸ ਤਾਂ ਬਿਲਕੁਲ ਹੀ, ਮੈਂ ਕਹੂੰਗਾ ਕਿ ਇੱਕ ਆਖਰੀ ਦੁਨੀਆ ਦੀ ਪਾਰਟੀ ਹੋਵੇ ਤਾਂ ਵੀ ਚਲੋ, ਸ਼ਾਮਲ ਤਾਂ ਹੋਣ ਦਾ ਸਾਡਾ ਕੋਈ ਕਦੇ ਹੈ ਹੀ ਨਹੀਂ ਸੀਗਾ ਇਰਾਦਾ ਕਿਸੇ ਕੀ ਪੋਲੀਟੀਕਲ ਪਾਰਟੀ ਸ਼ਾਮਲ ਹੋਈ, ਮਗਰ ਜੇ ਵੋਟ ਕਰਨ ਦੇ ਵਾਸਤੇ ਵੀ ਦੁਨੀਆ ਦੀ ਆਖਰੀ ਪਾਰਟੀ ਹੋਵੇ ਤਾਂ ਤਾਂ ਅਸੀਂ ਸ਼ਾਇਦ ਵੋਟ ਨਾ ਕਰਾਂਗੇ। ਜਜ਼ਾਕੱਲਾ, ਸ਼ੁਕਰੀਆ।